8-10 ਸਾਲ ਤੋਂ 1509 ਵਰਤ ਰਹੇ ਆ। ਪਹਿਲਾਂ ਆਪਾਂ ਆਉਂਦਾ ਸੀ ਗੋਵਿੰਦਾ ਸੱਠਾ ਝੋਨਾ, ਉਹ ਵਰਤਦੇ ਰਹੇ ਆ, ਕੁਛ ਵਿੱਚੋਂ 11 ਵੀ ਲਾਉਂਦੇ ਰਹੇ ਆ। ਆਪਣਾ ਜਿਹੜਾ ਇਹਦਾ ਝਾੜ ਆ ਕੋਈ ਤਕਰੀਬਨ 60 ਤੋਂ 65 ਮਣ ਦਾ ਹਰ ਸਾਲ ਹੀ ਲੈਂਦੇ ਆ ਤਕਰੀਬਨ। ਤਕਰੀਬਨ ਆਪਣੇ 200 ਬੂਟਾ ਵੀਰੇ ਜਾਮਣ ਦਾ ਲੱਗਾ ਹੋਇਆ, ਜਿਹਦੀ ਸੋਹਣੀ ਮੈਨੂੰ ਆਮਦਨ ਆ। 5000 ਦੇ ਹਿਸਾਬ ਨਾਲ ਮੇਰਾ ਬੂਟਾ ਉਹ ਚੜ੍ਹ ਚੁੱਕਿਆ। ਇਹ ਆਪਣਾ 10 HP ਦਾ ਸੋਲਰ ਆ ਜੀ, ਟਾਟਾ ਕੰਪਨੀ ਦਾ। ਹੁਣ ਤਾਂ ਰੇਟ ਇਹਦੇ ਘਟ ਗਏ, ਅਸੀਂ ਤਕਰੀਬਨ 2 ਸਾਲ ਹੋ ਗਏ ਇਹਨੂੰ ਲੱਗੇ ਨੂੰ, ਤੇ ਆਪਾਂ ਉਦੋਂ ਬਈ ਜੀ 5 ਲੱਖ ਰੁਪਏ ਦਾ ਇਹ ਲਵਾਇਆ ਸੀ। ਹਰ ਇੱਕ ਦਿਨ ਤੁਸੀਂ ਇੱਕ ਡੰਗ ਦੀ ਸਬਜ਼ੀ ਆਪਣੀ ਬਈ ਇੱਥੋਂ ਤਿਆਰ ਹੁੰਦੀ ਆ। ਤੇ ਇਸੇ ਤਰ੍ਹਾਂ ਜਿਹੜੇ ਆ ਬੂਟੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਹਜੇ ਆਪਣੇ ਬੂਟੇ ਇਹ ਆਉਂਦੇ ਸਾਲ ਤਾਈਂ ਇਹ ਪੂਰੇ ਛਾਂ ਦੇਣ ਲੱਗ ਪੈਣਗੇ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਗੱਲ ਫੇਰ ਅੱਜ ਕਿਸਾਨੀ ਦੀ ਕਰਾਂਗੇ ਵੀ ਆਪਾਂ ਜਿਹੜਾ ਚੁਣਿਆ ਹੋਇਆ ਬੀਜ ਜਿਹੜਾ 1509 ਬਾਸਮਤੀ ਆਪਾਂ ਬੀਜੀ ਸੀ ਬਾਈ ਜੀ, ਆਪਾਂ ਲੈਂਦੇ ਹਾਂ ਤਿੰਨ ਫਸਲਾਂ। ਕਈ ਭਰਾ ਆਂਦੇ ਸੀ ਗੇਤੀ ਇਹਦਾ ਝਾੜ ਨਹੀਂ ਆਉਣਾ, ਇਹ ਐਂ ਹੋ ਜੂ। ਤਕਰੀਬਨ ਆਪਾਂ 8-10 ਸਾਲ ਤੋਂ 1509 ਵਰਤ ਰਹੇ ਹਾਂ। ਪਹਿਲਾਂ ਆਪਾਂ ਆਉਂਦਾ ਸੀ ਗੋਵਿੰਦਾ ਸੱਠਾ ਝੋਨਾ, ਉਹ ਵਰਤਦੇ ਰਹੇ ਹਾਂ, ਕੁਛ ਵਿੱਚੋਂ 11 ਵੀ ਲਾਉਂਦੇ ਰਹੇ ਹਾਂ, ਕਿਉਂਕਿ ਫਸਲ ਗੋਭੀ ਦੀ ਚੱਕਣੀ ਹੁੰਦੀ ਆ। ਹੋਰ ਭਰਾ ਵੀ ਆ ਜਿਹੜੇ ਉਹ ਜਿਵੇਂ ਸੱਠਾ ਆਲੂ ਲਾਉਂਦੇ ਆ ਜਾਂ ਕੋਈ ਹੋਰ ਵੈਰਾਈਟੀਆਂ ਲਾਉਂਦੇ ਆ, ਤੇ ਤਕਰੀਬਨ ਉਹਨਾਂ ਨੂੰ ਪਤਾ ਹੀ ਆ 1509 ਬਾਰੇ। ਆਪਣਾ ਜਿਹੜਾ ਇਹਦਾ ਝਾੜ ਆ ਕੋਈ ਤਕਰੀਬਨ 60 ਤੋਂ 65 ਮਣ ਦਾ ਹਰ ਸਾਲ ਹੀ ਲੈਂਦੇ ਆ ਤਕਰੀਬਨ 3 ਸਾਲ ਤੋਂ, ਇੱਕ ਸਾਲ ਵਿੱਚ ਰਗੜਾ ਪਿਆ ਸੀ। ਸੋਹਣਾ ਝਾੜ ਆ ਤੇ ਸੋਹਣਾ ਆਪਾਂ ਨੂੰ ਇਹਦਾ ਮੁੱਲ ਵੀ ਮਿਲਦਾ। ਤੇ ਆਪਾਂ ਇਹ ਤੁਹਾਨੂੰ ਕਿਹਾ ਸੀਗਾ ਵੀ ਦੱਸਿਆ ਸੀ, ਜਾਣਕਾਰੀ ਦਿੱਤੀ ਸੀ ਵੀ ਜਿਹੜੀਆਂ ਪਨੀਰੀ ਆ ਜਿਹੜੀ ਬਾਸਪਤੀ ਦੀ, ਉਹਨੂੰ ਸ਼ਿਫਟਾਂ 'ਚ ਬੀਜੋ, ਤੇ ਇੱਕ ਜਿਹੜੀ ਦਵਾਈ ਆ 1263 ਲਾ ਲਓ, ਜ਼ਰੂਰ ਲਾਓ, ਉਹ ਵੀ ਬਾਸਪਤੀ ਦੇ ਜਿਹੜੇ ਸੀਡ ਆ ਉਹਨਾਂ ਨੂੰ। ਤੇ ਜਿਹੜੀ ਪਨੀਰੀ ਦੀ ਆਪਾਂ ਗੱਲ ਕੀਤੀ ਸੀ ਵੀ ਇਹ ਪਨੀਰੀ 28 ਤੋਂ 27, 28 ਦਿਨਾਂ ਦੀ ਪਨੀਰੀ ਹੋਣੀ ਚਾਹੀਦੀ। ਜਿਹੜੀ ਪੱਕੀ ਪਨੀਰੀ ਆ ਉਹਦਾ ਬਾਈ ਜੀ ਜਿਹੜਾ ਫਟਾਰਾ ਤੇ ਬੂਝਾ ਜਿਹੜਾ ਘੱਟ ਮਾਰਦੀ ਆ, ਝਾੜ 'ਚ ਵੀ ਫਿਰ ਉਹ ਫਰਕ ਪਾਉਂਦੀ ਆ। ਤੇ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਬਾਈ ਤੇਰੇ ਕੋਠੇ ਤੇ ਕੋਈ ਦਰਖਤ ਹੈ ਨਹੀਂ। ਉਹ ਭਰਾ ਨੂੰ ਆਪਾਂ ਦੱਸ ਦਈਏ ਵੀ ਕੋਠਾ ਨਵਾਂ ਪਾਇਆ, ਸੋਲਰ ਸਿਸਟਮ ਆਪਾਂ ਜਿਹੜਾ 10 HP ਦਾ ਲਵਾਇਆ ਟਾਟਾ ਕੰਪਨੀ ਦਾ। ਦਰਖਤ ਵੀਰਾ ਆਪਾਂ ਲਾਈ ਬੈਠੇ ਆ, ਤਕਰੀਬਨ ਅਗਲੇ ਸਾਲ ਤਾਈਂ ਤਿਆਰ ਹੋ ਜਾਣਗੇ। ਜਿੰਨੇ ਬੂਟੇ ਲਾਉਣੇ ਆਪਾਂ ਬਾਈ ਜੀ, ਫਲਦਾਰ ਬੂਟੇ ਲਾਉਣੇ ਆ। ਇੱਥੇ ਅੰਬ ਵੀ ਲਾਇਆ, ਅਮਰੂਦ ਵੀ ਲਾਇਆ ਤੇ ਜਾਮਣ ਦੇ ਵੀ ਲਾਏ ਆ। ਲਾਏ ਉਸ ਸਾਈਡ ਤੇ ਲਾਏ ਆਪਾਂ ਵੀ ਜਿਹੜੀ ਸੋਲਰ ਨੂੰ ਛਾਂ ਨਾ ਜਾਵੇ ਤੇ ਸੋਲਰ ਦੇ ਨੇੜੇ ਕੋਈ ਹਨੇਰੀ ਜਾਂ ਦਰਖਤ ਆਪਾਂ ਨੇੜੇ ਆ ਜਾਂਦਾ ਕਈ ਵਾਰੀ, ਹਨੇਰੀ ਨਾਲ ਜਿਹੜਾ ਹੈਗਾ ਸੋਲਰ ਦੇ ਉੱਤੇ ਨਾ ਕੋਈ ਨੁਕਸਾਨ ਨਾ ਹੋਵੇ ਸੋਲਰ ਦਾ। ਤਕਰੀਬਨ ਆਪਣੇ 200 ਬੂਟਾ ਵੀਰੇ ਜਾਮਣ ਦਾ ਲੱਗਾ ਹੋਇਆ, ਜਿਹਦੀ ਸੋਹਣੀ ਮੈਨੂੰ ਆਮਦਨ 5000 ਦੇ ਹਿਸਾਬ ਨਾਲ ਮੇਰਾ ਬੂਟਾ ਉਹ ਚੜ੍ਹ ਚੁੱਕਿਆ, ਜਿਹਦੀ ਮੈਂ ਉਹਦੇ ਤੇ ਕੋਈ ਸਪਰੇਅ ਨਹੀਂ ਕਰਨੀ, ਕੋਈ ਉਹਨੂੰ ਮੈਂ ਤੋੜ ਤੜਾਈ ਨਹੀਂ ਕਰਨੀ, ਠੇਕੇ ਤੇ ਮੇਰੀ ਚੜ੍ਹ ਚੁੱਕੀ ਆ, ਆਪੇ ਉਹਨਾਂ ਨੇ ਸੰਭਾਲ ਕਰਨੀ ਆ। ਸਿਰਫ ਆਪਾਂ ਦੀਵਾਲੀ ਵਾਲੇ ਦਿਨ ਜਿਹੜੇ ਟੱਕ ਤੇ ਕਲੀ ਕਰੀਦੀ ਆ। ਹੁਣ ਗਾਂਹ ਕੰਮ ਰਹਿ ਗਿਆ ਉਹਨਾਂ ਦਾ, ਪੌੜੀਆਂ ਚੱਕਣ ਦਾ, ਤੋੜਨ ਦਾ।
ਤੇ ਇਸ ਤਰ੍ਹਾਂ ਬਾਈ ਜੀ ਆਪਾਂ ਜਿਹੜੀ ਪਨੀਰੀ ਆ ਉਹ ਵੀ ਸਾਰੇ ਭਰਾਵਾਂ ਨਾਲ ਗੱਲ ਸਾਂਝੀ ਕੀਤੀ ਆ ਵੀ ਜਿਹੜੀ ਪਨੀਰੀ ਨੂੰ ਵੱਧ ਤੋਂ ਵੱਧ ਸ਼ਿਫਟਾਂ 'ਚ ਕਰੋ, ਜਿਹੜੀ ਕੋਈ 28 ਤੋਂ 30 ਦਿਨਾਂ ਤੋਂ ਥੱਲੇ ਥੱਲੇ ਜਿਹੜੀ ਪਨੀਰੀ ਤੁਹਾਡੇ ਖੇਤ ਦੇ ਵਿੱਚ ਪਲਾਂਟ ਹੋ। ਤਾਂ ਵੀਰੋ, ਜਿਹੜਾ ਆਪਾਂ ਸੋਲਰ ਲੱਗਾ, ਇਹ ਆਪਣਾ 10 HP ਦਾ ਸੋਲਰ ਆ ਜੀ, ਟਾਟਾ ਕੰਪਨੀ ਦਾ। ਹੁਣ ਤਾਂ ਰੇਟ ਇਹਦੇ ਘਟ ਗਏ, ਅਸੀਂ ਤਕਰੀਬਨ 2 ਸਾਲ ਹੋ ਗਏ ਇਹਨੂੰ ਲੱਗੇ ਨੂੰ, ਤੇ ਆਪਾਂ ਉਦੋਂ ਬਈ ਜੀ 5 ਲੱਖ ਰੁਪਏ ਦਾ ਇਹ ਲਵਾਇਆ ਸੀ। ਤੇ ਗੱਲ ਆਪਾਂ ਕਰਾਂਗੇ ਵੀ ਜਿਹੜਾ ਸੋਲਰ ਵਾਲੀ ਜਗ੍ਹਾ, ਉੱਥੇ ਬਾਈ ਜੀ ਆਪਾਂ ਸਾਰੀਆਂ ਸਬਜ਼ੀਆਂ ਲਾਈਆਂ ਵੀਆਂ, ਵਿਹਲੀ ਅਸੀਂ ਜਗ੍ਹਾ ਨਹੀਂ ਰਹਿਣ ਦਿੰਦੇ। ਇੱਥੇ ਸਮਝ ਲਓ ਵੀ ਬਿਨਾਂ ਰੇਹ ਤੋਂ ਤੇ ਬਿਨਾਂ ਸਪਰੇਅ ਤੋਂ ਇਹ ਜਿਹੜੇ ਕੱਦੂਆਂ ਦੀਆਂ ਵੱਲਾਂ ਆਪਣੀਆਂ ਤੋਰੀਆਂ ਲੱਗੀਆਂ ਵੀਆਂ ਤੇ ਭਿੰਡੀ ਲੱਗੀ ਵੀ ਆ, ਜਿਹੜੀ ਹਰ ਇੱਕ ਦਿਨ ਤੁਸੀਂ ਇੱਕ ਡੰਗ ਦੀ ਸਬਜ਼ੀ ਆਪਣੀ ਬਈ ਇੱਥੋਂ ਤਿਆਰ ਹੁੰਦੀ ਆ। ਤੇ ਇਸੇ ਤਰ੍ਹਾਂ ਜਿਹੜੇ ਆ ਬੂਟੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਹਜੇ ਆਪਣੇ ਬੂਟੇ ਇਹ ਆਉਂਦੇ ਸਾਲ ਤਾਈਂ ਇਹ ਪੂਰੇ ਛਾਂ ਦੇਣ ਲੱਗ ਪੈਣਗੇ ਕੇਰਾਂ। ਤੇ ਸਾਰੇ ਬੂਟੇ ਲਾਏ ਆ ਤੇ ਪਨੀਰੀ ਆਪਣੀ ਤੁਹਾਨੂੰ ਪਹਿਲਾਂ ਆਪਾਂ ਦੱਸ ਚੁੱਕੇ ਆ ਵੀ ਜਿਹੜੀ ਆ ਪਨੀਰੀ ਆ ਸ਼ਿਫਟਾਂ 'ਚ ਆ ਵੀਰੇ। ਦਵਾਈ ਹਰ ਇੱਕ ਭਰਾ ਆਪਦੀ ਸੀਡ ਨੂੰ ਲਾ ਕੇ ਬੀਜੇ, ਓਨਾ ਹੀ ਤੁਹਾਨੂੰ ਉਹਦਾ ਵਧੀਆ ਰਿਜ਼ਲਟ ਮਿਲੂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।